ਅੱਜ ਦੇ ਇਸ ਬੜੇ ਹੀ ਖਾਸ ਤੇ ਅਹਿਮ ਦਿਨ ਦੇ ਉੱਤੇ ਤੇ ਜਦੋਂ ਆਪਾਂ ਇੱਕ ਬਹੁਤ ਹੀ ਨੇਕ ਕੰਮ ਦਾ ਆਰੰਭ ਕਰਨ ਜਾ ਰਹੇ ਹਾਂ, ਆਪ ਸਭ ਜੋ ਇਸ ਮਹਿਫਿਲ ਦੇ ਖਾਸ ਮਹਿਮਾਨ ਹੋ, ਤੁਹਾਡੇ ਸਦਕਾ ਪੰਜਾਬ ਹੈ, ਤੁਹਾਡੇ ਸਦਕਾ ਪੰਜਾਬ ਦਾ ਭਵਿੱਖ ਹੈ, ਤੁਹਾਡੇ ਸਦਕਾ ਪੰਜਾਬ ਦਾ ਅੱਜ ਹੈ। ਸਾਰੇ ਟੀਚਰ ਸਾਹਿਬਾਨ, ਸਾਰੇ DO ਸਾਹਿਬਾਨ, CHT ਸਾਹਿਬਾਨ, ਜੋ ਵੀ ਇਸ ਪ੍ਰੋਗਰਾਮ 'ਚ ਪਹੁੰਚੇ ਹੈ ਤੇ ਮੰਚ ਤੇ ਮੌਜੂਦ ਅੱਜ ਦੇ ਇਸ ਖਾਸ ਦਿਨ ਤੇ, ਕਿ 14 ਨਵੰਬਰ ਆਪਾਂ ਪੂਰੇ ਦੇਸ਼ ਦੇ ਵਿੱਚ ਐਜ਼ ਚਿਲਡਰਨਸ ਡੇ ਮਨਾਉਂਦੇ ਹਾਂ, ਬਾਲ ਦਿਵਸ ਦੇ ਰੂਪ 'ਚ ਮਨਾਉਂਦੇ ਹਾਂ। ਤੇ ਅੱਜ ਇਸ ਖਾਸ ਦਿਨ ਦੇ ਉੱਤੇ ਇੱਕ ਸਟੇਟ ਲੈਵਲ ਫੰਕਸ਼ਨ ਦੇ ਮੁੱਖ ਮਹਿਮਾਨ ਦੇ ਵਜੋਂ ਸਾਡੀ 8ਵੀਂ ਕਲਾਸ, 8ਵੀਂ ਜਮਾਤ 'ਚ ਪੜ੍ਹਦੀ ਬੱਚੀ ਚਰਨਪ੍ਰੀਤ ਕੌਰ, ਉਹ ਮੁੱਖ ਮਹਿਮਾਨ ਸੀ, ਸਾਡੇ ਲਈ ਮਾਣ ਵਾਲੀ ਗੱਲ ਹੈ। ਤੇ ਮੈਂ ਗੁਰੂ ਸਾਹਿਬ ਅੱਗੇ ਅਰਦਾਸ ਕਰਦਾ ਕਿ ਗੁਰੂ ਸਾਹਿਬ ਇਸ ਬੱਚੀ ਤੇ ਖੂਬ ਆਪਣੀ ਕਿਰਪਾ ਕਰਨ ਤੇ ਆਪਣੇ ਮਕਸਦ, ਆਪਣੇ ਸੁਪਨਿਆਂ 'ਚ ਖੂਬ ਕਾਮਯਾਬ ਹੋਵੇ। ਤੇ ਜੋ ਸਾਡਾ ਫਰਜ਼ ਹੈ ਸਾਡੇ ਮਹਿਕਮੇ ਵੱਲੋਂ, ਅਸੀਂ ਹਰ ਉਹ ਸੰਭਵ ਕੋਸ਼ਿਸ਼ ਕਰੀਏ ਤਾਂ ਜੋ ਇਹ ਬੱਚੀ ਆਪਣੇ ਸੁਪਨਿਆਂ ਨੂੰ ਪੂਰਾ ਕਰ ਸਕੇ। ਤੇ ਨਾਲ ਹੀ ਮੰਚ ਤੇ ਮੌਜੂਦ ਐਜੂਕੇਸ਼ਨ ਬਾਰੇ ਬਹੁਤ ਡੂੰਘੀ ਸਮਝ ਰੱਖਣ ਵਾਲੇ ਸ਼ੈਲੇਂਦਰ ਸ਼ਰਮਾ ਜੀ, ਸਾਡੇ ਅੱਜ ਦੇ ਖਾਸ ਮਹਿਮਾਨ, ਜਿਨੇ ਪ੍ਰੀ ਪ੍ਰਾਇਮਰੀ ਐਜੂਕੇਸ਼ਨ ਦੇ ਉੱਤੇ ਬਹੁਤ ਜ਼ਬਰਦਸਤ ਕੰਮ ਕੀਤਾ ਹੈ ਇੰਡੀਆ ਦੇ ਵਿੱਚ, ਦੇਸ਼ ਦੁਨੀਆ 'ਚ ਉਹਨਾਂ ਦਾ ਨਾਮ ਹੈ, ਮੇਰੀ ਮੁਰਾਦ ਮੈਡਮ ਚਟਰਜੀ। ਸਾਡੇ ਬਹੁਤ ਹੀ, ਤੁਸੀਂ ਜਿਨ੍ਹਾਂ ਨੂੰ ਸੁਣਿਆ ਤੇ ਬੜੇ ਹੀ ਰੂਹ ਦੇ ਨਾਲ ਉਹ ਇਸ ਮਹਿਕਮੇ 'ਚ ਕੰਮ ਕਰ ਰਹੇ ਹੈ। ਸਾਡੇ ਸਪੈਸ਼ਲ ਸੈਕਟਰੀ IAS Parminder Pal ਜੀ, ਮੈਡਮ ਅਮਰਿੰਦਰ ਬਰਾੜ ਜੀ, ਸਾਡੇ ਡਾਇਰੈਕਟਰ ਐਲੀਮੈਂਟਰੀ ਐਜੂਕੇਸ਼ਨ ਹਰਪ੍ਰੀਤ ਕੌਰ ਚੰਨਾ ਜੀ ਤੇ ਸਾਡੇ ਬਹੁਤ ਹੀ ਪਹਿਲਾਂ ਹਾਇਰ ਐਜੂਕੇਸ਼ਨ, ਫਿਰ ਸਕੂਲ ਐਜੂਕੇਸ਼ਨ 'ਚ ਸਾਡੀ ਟੀਮ ਦੇ ਖਾਸ ਮੈਂਬਰ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਰਮਾ ਜੀ, ਜੋ ਇਸ ਵਕਤ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੀ ਤੇ ਸਿੱਖਿਆ ਵਿਭਾਗ ਦੇ ਵਿੱਚ ਦੋਨੋਂ ਜਗ੍ਹਾ ਆਪਣੀ ਜ਼ਿੰਮੇਵਾਰੀਆਂ ਦੇ ਰਹੇ ਨੇ। ਅੱਜ ਬੜਾ ਖਾਸ ਦਿਨ ਹੈ ਜੀ। ਜਿਵੇਂ ਮੇਰੇ ਤੋਂ ਪਹਿਲਾਂ ਤੁਸੀਂ ਅੱਜ ਸਵੇਰ ਦੇ ਤੇ ਤੁਸੀਂ ਸਾਰੇ, ਮੈਂ ਆਪ ਜੀ ਦੇ ਵਿੱਚੋਂ ਬੈਠਿਆਂ ਨੂੰ ਲਗਭਗ 60% ਨੂੰ ਨਿੱਜੀ ਤੌਰ ਤੇ ਜਾਣਦਾ, ਤੁਹਾਡੇ ਨੂੰ ਮਿਲਿਆ ਹੋਇਆ, ਕਦੀ ਸਕੂਲ ਦੇ ਵਿੱਚ, ਕਦੀ ਮੀਟਿੰਗਾਂ ਦੇ ਵਿੱਚ, ਤੇ ਮੈਨੂੰ ਸਭ ਪਤਾ ਕਿ ਤੁਸੀਂ ਪੰਜਾਬ ਦੇ ਸਿੱਖਿਆ ਮਹਿਕਮੇ ਦੀ ਕਰੀਮ ਬੈਠੇ ਹੋ। ਤੁਸੀਂ ਬ੍ਰੇਨ ਹੋ, ਤੁਸੀਂ ਹਾਰਟ ਹੋ ਇਸ ਮਹਿਕਮੇ ਦਾ। ਤੁਸੀਂ ਜੋ ਵੀ ਪਾਲਿਸੀਜ਼ ਬਣਾਉਂਦੇ ਹੋ ਤੇ ਮੈਂ ਤੁਹਾਨੂੰ ਗਿਆਨ ਦੇਵਾਂ, ਉਹਦਾ ਕੋਈ ਮੰਤਵ ਨਹੀਂ। ਤੁਸੀਂ ਆਪਣੇ ਕੰਮ ਨੂੰ ਬਾਖੂਬੀ ਤਰੀਕੇ ਨਾਲ ਜਾਣਦੇ ਹੋ। ਅਸੀਂ ਪ੍ਰੀ ਪ੍ਰਾਇਮਰੀ ਸ਼ੁਰੂ ਕਰ ਦਿੱਤੀ ਸੀ, ਪਰ ਉਸ ਪ੍ਰੀ ਪ੍ਰਾਇਮਰੀ ਦੇ ਲਈ ਜਦੋਂ ਮੇਰੇ ਕੋਲ ਇਹ ਵਿਭਾਗ ਆਇਆ, ਨਾ ਮਿਡ ਡੇ ਮੀਲ ਸੀ, ਪਰ ਤੁਸੀਂ ਇੰਨੇ ਸ਼ਾਨਦਾਰ ਹੋ ਸਾਡੇ ਸਿੱਖਿਆ ਮਹਿਕਮੇ ਨੂੰ ਇੰਨਾ ਬਦਨਾਮ ਕਰਕੇ ਰੱਖਿਆ ਗਿਆ ਕਿ ਜੀ ਧਰਨੇ ਵਾਲਾ ਮਹਿਕਮਾ ਬਈ ਇਹ ਉਹ। ਤੁਸੀਂ ਇੰਨੇ ਸ਼ਾਨਦਾਰ ਹੋ, ਤੁਸੀਂ ਉਹ ਪ੍ਰੀ ਪ੍ਰਾਇਮਰੀ ਚਲਾ ਦਿੱਤੀ ਬਿਨਾਂ ਮਿਡ ਡੇ ਮੀਲ ਦੇ। ਆਪਣੇ ਆਪ ਆਪਣੇ ਲੈਵਲ ਦੇ ਉੱਤੇ ਉਹਨਾਂ ਬੱਚਿਆਂ ਨੂੰ ਖਾਣਾ ਵੀ ਖਵਾਇਆ ਤੇ ਸਰਕਾਰ ਤੋਂ ਕੋਈ ਬੋਝ ਨਹੀਂ ਪਾਇਆ। ਪੰਜਾਬ ਦੇ ਟੀਚਰਸ ਇੰਨੇ ਸ਼ਾਨਦਾਰ ਹੈ, ਤੁਸੀਂ ਇੰਨੇ ਸ਼ਾਨਦਾਰ ਹੋ ਕਿ ਬਿਨਾਂ ਯੂਨੀਫਾਰਮ ਤੋਂ ਤੁਸੀਂ ਉਹ ਚਲਾ ਦਿੱਤਾ। ਜਦੋਂ ਮੈਨੂੰ ਜ਼ਿੰਮੇਵਾਰੀ ਮਿਲੀ, ਮੈਂ ਬਹੁਤ ਸਾਰੇ ਸਕੂਲਾਂ 'ਚ ਗਿਆ, ਹੁਣ ਵੀ ਜਾਂਦਾ ਨਾ। ਮੈਂ ਟੀਚਰਸ ਨੂੰ ਪੁੱਛਿਆ, ਉੱਥੋਂ ਜੋ ਜੋ ਫੀਡਬੈਕ ਮਿਲੇ, ਉਹਦੇ ਵਿੱਚੋਂ ਇਹ ਪ੍ਰਮੁੱਖ ਫੀਡਬੈਕ ਸੀ ਕਿ ਦਾਖਲੇ, ਜਿੰਨੇ ਸਾਡੇ ਦਾਖਲਿਆਂ ਦਾ ਵਾਧਾ ਹੋਇਆ 4-5 ਸਾਲਾਂ ਦੇ ਵਿੱਚ, ਉਹਦੀ ਸਭ ਤੋਂ ਵੱਡੀ ਗਿਣਤੀ ਪ੍ਰੀ ਪ੍ਰਾਇਮਰੀ ਚੋਂ ਹੀ ਆਉਂਦੀ ਹੈ। ਤੇ ਮੈਂ ਹਮੇਸ਼ਾ 2 ਸਾਲ ਤੋਂ ਲਗਾਤਾਰ ਦੇਖਿਆ, ਐਨਰੋਲਮੈਂਟ ਕੈਂਪੇਨ ਸਭ ਤੋਂ ਵੱਧ ਪ੍ਰਾਇਮਰੀ ਕਾਡਰ ਕਰਦਾ ਹੈ। ਤੁਸੀਂ ਜਿੰਨਾ ਮਰਜ਼ੀ ਟਾਰਗੇਟ ਦੇ ਦਿਓ, ਕਈ ਜ਼ਿਲ੍ਹਿਆਂ ਦੇ ਵਿੱਚ, ਲੁਧਿਆਣਾ ਹੋ ਗਿਆ, ਤਰਨਤਾਰਨ ਹੋ ਗਿਆ, ਮਾਨਸਾ ਹੋ ਗਿਆ, ਇੰਨਾ ਸ਼ਾਨਦਾਰ ਕੰਮ ਹੁੰਦਾ ਹੈ, ਫਿਰੋਜ਼ਪੁਰ, ਫਾਜ਼ਿਲਕਾ। ਤੇ ਤੁਸੀਂ ਜੋ ਦੱਸਿਆ, ਉਸ ਤੋਂ ਬਾਅਦ ਅੱਜ 2 ਸਾਲ ਹੋ ਚੁੱਕੇ ਹੈ, ਇਹਨਾਂ ਬੱਚਿਆਂ ਦੇ ਲਈ ਮਿਡ ਡੇ ਮੀਲ ਦੀ ਸਕੀਮ ਵੀ ਹੈ, ਇਹਨਾਂ ਬੱਚਿਆਂ ਦੇ ਲਈ ਯੂਨੀਫਾਰਮ ਵੀ ਹੈ, ਤੇ ਅਸੀਂ ਖਾਸ ਕਰਕੇ ਇਹਨਾਂ ਬੱਚਿਆਂ ਦੇ ਲਈ ਸਪੈਸ਼ਲ ਫਰਨੀਚਰ ਤੇ ਇਹਨਾਂ ਦੇ ਬੱਚਿਆਂ ਲਈ ਸਪੈਸ਼ਲ ਲਰਨਿੰਗ ਮਟੀਰੀਅਲ ਨੂੰ ਕਰ ਰਹੇ ਹਾਂ। ਤੇ ਫਿਰ ਇੱਕ ਫਰਕ ਸੀਗਾ, ਤੁਸੀਂ ਵੀ ਬਹੁਤ ਕਨਫਿਊਜ਼ ਰਹਿੰਦੇ ਸੀ, PP1 ਤੇ PP2, ਉਹ ਕਿਸੇ ਨੂੰ ਸਮਝ ਨਹੀਂ ਆਉਂਦਾ ਸੀ। ਉਸਦੀ ਪੈਰਲਲ ਦੇ ਉੱਤੇ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਜੇ ਤੁਸੀਂ ਦੇਖਦੇ ਹੋ ਤਾਂ ਨਰਸਰੀ, LKG, UKG। ਇਸ ਸਾਲ 'ਚ ਆਪਾਂ ਉਹ ਵੀ ਜਿਹੜੀ ਫੀਟ ਅਚੀਵ ਕੀਤੀ ਹੈ। ਹੁਣ ਆਪਣੇ ਕੋਲ ਪ੍ਰੀ ਪ੍ਰਾਇਮਰੀ ਦੀ ਤਿੰਨ ਜਮਾਤਾਂ ਨੇ, ਨਰਸਰੀ, LKG ਤੇ ਅਪਰ KG। ਹੁਣ ਇਹਨਾਂ ਬੱਚਿਆਂ ਦੀ ਵਿੱਦਿਆ ਦੇ ਲਈ ਅੱਜ ਇੱਕ ਬਹੁਤ ਅਹਿਮ ਦਿਨ ਹੈ। ਬਿਲਕੁਲ ਸਹੀ ਗੱਲ ਹੈ, ਪੇਰੈਂਟਸ ਪਾਰਟੀਸਪੇਸ਼ਨ ਤੋਂ ਬਿਨਾਂ ਬੱਚਾ ਕਾਮਯਾਬ ਨਹੀਂ ਹੋ ਸਕਦਾ। ਤੇ ਇਸ ਪ੍ਰੋਗਰਾਮ ਨੂੰ ਇਸ ਤਰੀਕੇ ਨਾਲ ਡਿਜ਼ਾਈਨ ਕੀਤਾ ਗਿਆ, ਇਸ ਦੀ ਬਖੂਬੀ ਇਹ ਹੈ ਕਿ ਮਾਤਾ ਪਿਤਾ ਦੀ ਆਰਥਿਕ ਸਮਰੱਥਾ ਜਿੱਦਾਂ ਦੀ ਮਰਜ਼ੀ ਹੋਵੇ, ਮਾਤਾ ਪਿਤਾ ਦੀ ਵਿੱਦਿਅਕ ਯੋਗਤਾ ਜਿੱਦਾਂ ਦੀ ਮਰਜ਼ੀ ਹੋਵੇ, ਉਹ ਆਪਣੇ ਬੱਚੇ ਨੂੰ ਅਗਰ 5, 7, 10 ਮਿੰਟ ਦੇ ਦੂਗਾ, ਉਹ ਆਪਣੇ ਬੱਚੇ ਦੇ ਨਾਲ ਸਮਾਂ ਵੀ ਬਿਤਾ ਸਕਦਾ ਹੈ ਤੇ ਉਸ ਦੇ ਜਿਹੜੀ ਫਾਊਂਡੇਸ਼ਨ ਲਰਨਿੰਗ ਹੈ, ਉਸ ਦੇ ਵਿੱਚ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਨਿਭਾ ਸਕਦਾ ਹੈ। ਇੱਕ ਖਾਸ ਗੱਲ ਧਿਆਨ ਰੱਖੀਏ। ਤੇ ਹਰ ਮਾਤਾ ਪਿਤਾ ਆਪਣੇ ਬੱਚੇ ਦੇ ਭਵਿੱਖ ਲਈ ਸੰਜੀਦਾ ਹੁੰਦਾ। ਤੁਸੀਂ ਸਭ ਟੀਚਰਸ ਹੋ, ਤੁਹਾਨੂੰ ਇਸ ਗੱਲ ਦੀ ਬਹੁਤ ਵੱਧ ਗਿਆਨ ਹੈ, ਤੁਸੀਂ ਆਪਣੇ ਬੱਚਿਆਂ ਨਾਲ ਬਹੁਤ ਟਾਈਮ ਸਪੈਂਡ ਕਰਦੇ ਹੋ। ਮੈਂ ਆਪਣੇ ਬਹੁਤ ਸਾਰੇ ਆਫੀਸਰਸ ਨੂੰ ਦੇਖਿਆ ਹੈ, ਲਗਭਗ ਹੁਣ ਤੱਕ 50 IAS officers ਨਾਲ ਮੈਂ ਕੰਮ ਕਰ ਚੁੱਕਿਆ 10-12 ਵਿਭਾਗਾਂ 'ਚ।
Even being an IAS officer, ਉਹ ਅਕਸਰ ਕਹਿੰਦੇ ਕਿ ਨਹੀਂ, ਬੋਰਡ ਐਗਜ਼ਾਮ ਆ ਗਏ ਆ, ਅਸੀਂ ਆਪਣੇ ਬੱਚੇ ਨਾਲ ਟਾਈਮ। ਜਿਹੜੇ ਪੜ੍ਹੇ ਲਿਖੇ ਵੈਲ ਐਸਟੈਬਲਿਸ਼ ਮਾਤਾ ਪਿਤਾ ਹੈ, ਉਹ ਇਸ ਗੱਲ ਨੂੰ ਸਮਝਦੇ ਆ। ਪਰ ਜਿਵੇਂ ਇਸ ਮੰਚ ਤੋਂ ਆਖਿਆ ਗਿਆ, ਤੁਸੀਂ ਐਗਜ਼ਾਮਪਲ ਸਾਈਟ ਕੀਤੇ ਗਏ, ਆਪਾਂ ਨੂੰ ਇਹ ਯਕੀਨ ਦਿਵਾਉਣਾ ਪੈਣਾ ਕਿ ਜਿਨ੍ਹਾਂ ਮਾਤਾ ਪਿਤਾ ਦੀ ਵਿੱਦਿਅਕ ਯੋਗਤਾ ਨਹੀਂ ਵੀ ਹੈ, ਜਿਨ੍ਹਾਂ ਦੀ ਆਰਥਿਕ ਸਥਿਤੀ, ਕੋਈ ਕਿਸੇ ਦੇ ਘਰੇ ਕੰਮ ਕਰਦਾ, ਕੋਈ ਕਿਸੇ ਖੇਤ 'ਚ ਕੰਮ ਕਰਦਾ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਣੇ ਬੱਚੇ ਦੀ ਵਿੱਦਿਅਕ ਯੋਗਤਾ ਦੇ ਵਿੱਚ ਹਿੱਸਾ ਨਹੀਂ ਪਾ ਸਕਦਾ। ਉਹਦੇ ਬੜੇ ਸਾਰੇ ਢੰਗ ਹੈ ਤੇ ਆਰੰਭ ਇੱਕ ਪਲੇਟਫਾਰਮ ਦਿੰਦਾ ਹੈ ਜਿਹਦੇ ਨਾਲ ਉਹ ਮਾਤਾ ਪਿਤਾ ਵੀ ਇਸ ਦਾ ਹਿੱਸਾ ਬਣ ਸਕਦੇ ਆ, ਸੌਖੇ ਤਰੀਕੇ ਨਾਲ ਉਹ ਵੀ ਆਪਣੇ ਬੱਚੇ ਨੂੰ ਪੜ੍ਹਾ ਸਕਦੇ ਆ, ਉਸ ਦੇ ਨਾਲ ਉਹਨਾਂ ਨੂੰ ਵੀ ਮਾਣ ਮਿਲੂਗਾ। ਤੇ ਹਰ ਮਾਤਾ ਪਿਤਾ ਨੂੰ ਪਤਾ ਹੁੰਦਾ ਹੈ। ਮੈਂ ਇੱਕ ਵਾਰੀ ਇੱਕ ਪ੍ਰਾਇਮਰੀ ਸਕੂਲ 'ਚ ਗਿਆ, ਬਿਲਕੁਲ ਪਿੰਡ ਦਾ ਪ੍ਰਾਇਮਰੀ ਸਕੂਲ, ਤੇ ਬਿਲਕੁਲ ਮਨਰੇਗਾ ਵਰਕਰਸ ਉੱਥੇ ਆ ਗਏ ਤੇ ਉਹਨਾਂ ਦੇ ਵਿੱਚੋਂ ਕਿਸੇ ਨੂੰ ਵੀ ਊੜਾ ਐੜਾ ਲਿਖਣਾ ਨਹੀਂ ਆਉਂਦਾ ਹੋਊਗਾ। ਪਰ ਉਹ ਮੈਨੂੰ ਆ ਕੇ ਕਹਿੰਦੇ ਕਿ ਸਰ, ਸਾਨੂੰ ਪਤਾ ਹੈ ਕਿ ਸਾਡੇ ਬੱਚੇ, ਅਸੀਂ ਸਵੇਰੇ ਇਹਨਾਂ ਨੂੰ ਵਰਦੀ ਪਾ ਕੇ ਸਕੂਲ ਜ਼ਰੂਰ ਭੇਜਦੇ ਹਾਂ, ਪਰ ਸਾਨੂੰ ਪਤਾ ਸਾਡੇ ਬੱਚੇ ਕੁਝ ਸਿੱਖ ਕੇ ਨਹੀਂ ਆਉਂਦੇ। ਮੈਂ ਕਿਹਾ, ਤੁਹਾਨੂੰ ਕਿਵੇਂ ਪਤਾ? ਕਹਿੰਦੇ, ਜੀ ਸਾਨੂੰ ਪਤਾ ਹੈ ਜੀ, ਪਤਾ ਲੱਗ ਜਾਂਦਾ ਬੱਚੇ ਦਾ। ਇੱਕ ਮਨਰੇਗਾ ਵਰਕਰ ਵੀ ਸੰਜੀਦਾ ਹੈ ਕਿ ਉਹਨੂੰ ਪਤਾ ਹੈ ਕਿ ਉਹਦੇ ਬੱਚੇ ਨੂੰ ਕੀ ਸਿੱਖ। ਇਸ ਪਲੇਟਫਾਰਮ ਦੇ ਨਾਲ ਅਸੀਂ, ਖੈਰ ਉਹ ਸਕੂਲ ਦੇ ਟੀਚਰ ਬਦਲੇ, ਤੇ ਵਾਕਈ ਜਦੋਂ ਮੈਂ ਵੀ ਉਹਨਾਂ ਬੱਚਿਆਂ ਦਾ ਟੈਸਟ ਲਿਆ ਤਾਂ ਕਿਸੇ ਵੀ ਬੱਚੇ ਨੂੰ ਨਾ ਪੰਜਾਬੀ ਲਿਖਣੀ ਆਵੇ, ਨਾ ਸਿੰਪਲ ਗੁਣਾ ਕਰਨਾ, ਨਾ ਸਿੰਪਲ ਜਮ੍ਹਾਂ ਕਰਨਾ, ਕੁਛ ਬੁਰੀ ਹਾਲਤ ਸੀ। ਇਸ ਪਲੇਟਫਾਰਮ ਦੇ ਨਾਲ ਇੱਕ ਬੱਚਿਆਂ ਦੇ ਵਿੱਚ ਕੌਨਫੀਡੈਂਸ ਆਊਗਾ। ਹੁਣ ਵੀ ਪਿੱਛੇ ਜਿਹੇ ਆਪਾਂ ਇੱਕ ਲਰਨਿੰਗ ਟੈਸਟ ਜਿਹੜੇ ਹੈ ਪਟਿਆਲੇ ਜ਼ਿਲ੍ਹੇ ਦੇ ਵਿੱਚ, ਮੈਨੂੰ ਇੱਕ ਮੈਸੇਜ ਆਇਆ ਕਿਸੇ ਪੇਰੈਂਟ ਦਾ ਮੇਰੇ ਪਬਲਿਕ ਨੰਬਰ ਦੇ ਉੱਤੇ। ਉਹਨੇ ਉੱਥੇ ਆਨਲਾਈਨ ਟੈਸਟ ਲਏ ਬੱਚਿਆਂ ਤੋਂ ਪ੍ਰਾਇਮਰੀ ਜਮਾਤ 'ਚ ਪਟਿਆਲੇ ਜ਼ਿਲ੍ਹੇ ਤੋਂ। ਉਹਨਾਂ ਦਾ ਬੜਾ ਪਿਆਰਾ ਮੈਸੇਜ ਆਇਆ ਕਿ ਸਰ, ਮੈਂ ਤੁਹਾਡੀ ਸਰਕਾਰ ਤੇ ਭਰੋਸਾ ਕਰਕੇ ਆਪਣਾ ਬੱਚਾ ਪ੍ਰਾਈਵੇਟ ਤੋਂ ਹਟਾ ਕੇ ਸਰਕਾਰੀ ਸਕੂਲ 'ਚ ਪਾ ਦਿੱਤਾ ਸੀ। ਮੈਂ ਪਹਿਲੀ ਵਾਰੀ ਦੇਖਿਆ ਕਿ ਅੱਜ ਤੱਕ ਮੈਨੂੰ ਉਸ ਪ੍ਰਾਈਵੇਟ ਸਕੂਲ 'ਚੋਂ ਕਦੀ ਵੀ ਮੇਰੇ ਬੱਚੇ ਦਾ ਰਿਜ਼ਲਟ ਨਹੀਂ ਆਇਆ। ਸ਼ਾਇਦ ਕਿਸੇ ਸਕੂਲ ਨੇ ਆਪਣੇ ਲੈਵਲ ਤੇ ਪ੍ਰੈਕਟਿਸ ਕੀਤੀ ਹੋਵੇ। ਮੈਨੂੰ ਅੱਜ ਮੇਰੇ ਬੱਚੇ ਦਾ ਜਿਹੜਾ ਹੈ ਆਨਲਾਈਨ ਨਤੀਜਾ ਮੋਬਾਈਲ ਤੇ ਭੇਜਿਆ ਗਿਆ, ਮੈਨੂੰ ਬੜੀ ਖੁਸ਼ੀ ਹੋਈ। ਜਦੋਂ ਪੇਰੈਂਟ ਨੂੰ ਆਪਾਂ ਕਿਤੇ ਵੀ ਇਨਵੋਲਵ ਕਰਦੇ ਹਾਂ, PTM ਪਹਿਲਾਂ ਵੀ ਹੁੰਦੀ ਸੀ। ਮੈਂ ਕਹੂੰਗਾ ਬਹੁਤ ਸਾਰੇ ਜਿਹੜੇ ਜਿਹਨੀ ਸਿਰਫ ਵਿਰੋਧ ਕਰਨਾ, ਉਹ ਇਹ ਕਹਿੰਦੇ ਆ ਜੀ ਅੱਛਾ ਇਹਨੇ ਕੀ ਕਰਤਾ ਜੀ। ਮਾਪੇ ਅਧਿਆਪਕ ਮਿਲਣੀ ਤਾਂ ਪਹਿਲਾਂ ਵੀ ਹੁੰਦੀ ਸੀ। ਮਾਪੇ ਅਧਿਆਪਕ ਮਿਲਣੀ ਪਹਿਲਾਂ ਹੁੰਦੀ ਸੀ, ਪਰ ਉਹ ਦੋ ਦੋ ਤਿੰਨ ਤਿੰਨ ਦਿਨ ਚੱਲਦੀ ਰਹਿੰਦੀ ਸੀ। ਉਹ ਸੀਗਾ ਠੀਕ ਹੈ, ਸ਼ਰਧਾ ਵਾਲੀ ਮਾਪੇ ਅਧਿਆਪਕ ਮਿਲਣੀ ਸੀ, ਕੋਈ ਆ ਗਿਆ ਠੀਕ ਹੈ।
ਹੁਣ ਜਿਵੇਂ ਇੱਕ ਪ੍ਰਾਈਵੇਟ ਤੁਹਾਨੂੰ ਵੀ ਖੁਸ਼ੀ ਹੁੰਦੀ ਹੈ, ਟੀਚਰਸ ਵੀ ਸੱਜ ਕੇ ਜਾਂਦੇ ਆ ਕਿ ਹਾਂ, ਉਹਨਾਂ ਨੂੰ ਵੀ ਲੱਗਦਾ ਉਹਨਾਂ ਦੀ ਅਹਿਮੀਅਤ ਹੈ। ਪੇਰੈਂਟਸ ਜਿਹੜੇ ਹੈ, ਤੁਸੀਂ ਯਕੀਨ ਮੰਨਿਓ, ਜਦੋਂ ਮੈਨੂੰ ਸਾਡੀ ਡਾਟਾ ਟੀਮ ਬਾਰ-ਬਾਰ ਕਹਿੰਦੀ ਹੈ ਕਿ 20 ਲੱਖ ਪੇਰੈਂਟਸ, ਮੈਨੂੰ ਕਿਹਾ ਨਹੀਂ, ਫਿਰ ਚੈੱਕ ਕਰੋ, ਮੈਂ ਤੁਹਾਡਾ ਡਾਟਾ ਨਹੀਂ ਬਲੀਵ ਕਰਨਾ। ਉਸ ਨੂੰ ਥੋਰੋ ਬਾਰ-ਬਾਰ ਚੈੱਕ ਕਰਾਉਣ ਤੋਂ ਬਾਵਜੂਦ ਵੀ ਸਾਰਾ ਕੁਝ ਤੁਸੀਂ ਚੱਕ ਦੋ, ਫਿਰ ਵੀ ਮਿਨੀਮਮ ਤੋਂ ਮਿਨੀਮਮ 18 ਲੱਖ ਮਾਤਾ ਪਿਤਾ ਇਸ ਵਾਰੀ ਸਕੂਲਾਂ 'ਚ ਗਏ ਨੇ, 18 ਲੱਖ। ਇਹ ਪਾਰਟਿਸਿਪੇਸ਼ਨ ਜਿਹੜੀ ਹੈ ਬਹੁਤ ਅਹਿਮ ਹੈ। ਇੱਦਾਂ ਹੀ ਜਦੋਂ ਸਭ ਤੋਂ ਪਹਿਲਾਂ ਆ ਕੇ ਦੇਖਿਆ ਸਕੂਲਾਂ ਦਾ ਹਾਲ, ਤੇ ਇਹ ਮੈਂ ਦੇਖੋ, ਇਹ ਤੁਸੀਂ ਜਿੰਨੀ ਮਰਜ਼ੀ ਐਡ ਕਰ ਲਈਏ, ਜਿੰਨੀ ਮਰਜ਼ੀ, ਇਹ ਤੁਸੀਂ ਹੀ ਸਾਡੇ ਉਹ, you know, you are the best promoters. ਤੇ ਮੈਂ ਇਸ ਦਾ ਧੰਨਵਾਦ ਵੀ ਕਰਦਾ। ਮੈਂ ਇਹ ਗੱਲ ਓਪਨਲੀ ਕਹਿੰਦਾ ਮੀਡੀਆ 'ਚ ਵੀ ਤੁਸੀਂ ਆਪਣੇ ਪਿੰਡ ਦੇ ਸਕੂਲ ਟੀਚਰ ਨੂੰ ਜਾ ਕੇ ਪੁੱਛੋ ਕਿ ਹਾਂ, ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਕੀ ਬਦਲਾਵ ਆਇਆ ਸਕੂਲਾਂ ਪ੍ਰਤੀ, ਕੀ ਫੰਡਸ 'ਚ ਵਾਧਾ ਹੋਇਆ। 8000 ਸਕੂਲਾਂ 'ਚ ਚਾਰ ਦੀਵਾਰੀ। ਤੁਸੀਂ ਜਦੋਂ ਇੱਥੋਂ ਆਪਣੇ ਵਾਪਸ ਜਾਓਗੇ ਆਪਣੇ ਆਪਣੇ ਜ਼ਿਲ੍ਹਿਆਂ 'ਚ, ਸੱਜੇ ਖੱਬੇ ਸਕੂਲ ਜਿਹੜੇ ਰੋਡ ਦੇ ਉੱਤੇ ਦੇਖਿਓ ਕਿਸ ਤਰੀਕੇ ਨਾਲ ਚਾਰ ਦੀਵਾਰੀ ਜਾਂ ਬਣ ਚੁੱਕੀਆਂ, ਬਣੀਆਂ ਹੋਈਆਂ। 9000 ਕਲਾਸਰੂਮਸ ਇਸ ਵਕਤ ਉਸਾਰੀ ਅਧੀਨ ਹੈ, ਵਾਸ਼ਰੂਮਸ, ਸਿਕਿਉਰਿਟੀ ਗਾਰਡਸ। ਤੁਸੀਂ ਕਿਹਾ ਕਿ ਜੀ ਸਾਡੇ ਕੋਲ ਅਸੀਂ ਕਰੀਏ ਕੀ, ਸਾਡੇ ਕੋਲ ਤਾਂ ਸਕੂਲ ਸਾਫ਼ ਕਿੱਦਾਂ ਰੱਖੀਏ, ਸਫਾਈ ਦੇ ਲਈ ਕੋਈ ਪੈਸਾ ਹੀ ਨਹੀਂ ਹੈ। ਮੰਨਿਆ ਹਰ ਸਕੂਲ ਨੂੰ ਨਹੀਂ ਦਿੱਤਾ, ਪਰ ਐਟਲੀਸਟ ਹੁਣ ਪੰਜਾਬ ਦਾ ਹਰ ਉਹ ਇੱਕ ਸਕੂਲ ਜਿੱਥੇ 100 ਤੋਂ ਵੱਧ ਬੱਚੇ ਹੈ, ਉਸ ਨੂੰ ਸਫਾਈ ਦਾ ਫੰਡ ਆ ਰਿਹਾ। ਪੰਜਾਬ ਦਾ ਹਰ ਉਹ ਸਕੂਲ, ਸੀਨੀਅਰ ਸੈਕੰਡਰੀ ਸਾਈਡ, ਇੱਕ ਸੀਨੀਅਰ ਸੈਕੰਡਰੀ ਸਕੂਲ ਬਹੁਤ, ਉਹਦੇ ਵਿੱਚ ਬਹੁਤ ਪ੍ਰਾਇਮਰੀ 'ਚ ਚਲੋ ਤੁਸੀਂ ਬਹੁਤ ਖਾਸ ਧਿਆਨ ਰੱਖਣਾ ਪੈਂਦਾ ਹੈ, ਪਰ ਇੱਕ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਬਹੁਤ ਸਾਰੇ ਇਸ਼ੂਜ਼ ਆ ਜਾਂਦੇ ਆ। ਬੱਚੀਆਂ, ਲੜਕੀਆਂ ਵੱਡੀਆਂ ਹੋ ਚੁੱਕੀਆਂ ਹੁੰਦੀਆਂ, ਬਹੁਤ ਸਾਰੇ ਸਕੂਲ ਦੇ ਛੁੱਟੀ ਟਾਈਮ ਲੜਾਈਆਂ, ਸਕੂਲ ਲੱਗਣ ਵੇਲੇ। ਅੱਜ ਪੰਜਾਬ ਦਾ ਹਰ ਇੱਕ ਸਰਕਾਰੀ ਸਕੂਲ ਜਿਸ ਦੇ ਵਿੱਚ 500 ਤੋਂ ਵੱਧ ਬੱਚੇ ਪੜ੍ਹਦੇ ਆ, ਉਸ ਦੇ ਬਾਹਰ ਦੋ ਸਾਬਕਾ ਫੌਜੀ ਐਜ਼ ਸਿਕਿਉਰਿਟੀ ਗਾਰਡ ਖੜ੍ਹਦੇ ਆ, 1 ਘੰਟਾ ਪਹਿਲਾਂ ਆਉਂਦੇ, 1 ਘੰਟਾ ਬਾਅਦ ਚਲੇ ਜਾਂਦੇ। ਕਿੰਨਾ ਕੌਨਫੀਡੈਂਸ ਉਹਨਾਂ ਮਾਤਾ ਪਿਤਾ ਨੂੰ ਆਇਆ ਕਿ ਸਾਡੀ ਬੱਚੀਆਂ ਸੇਫ ਹੈ। ਮੈਂ ਚਰਨਪ੍ਰੀਤ ਨੂੰ ਪੁੱਛ ਰਿਹਾ ਸੀ, ਸਾਡੇ ਅੱਜ ਦੇ ਮੁੱਖ ਮਹਿਮਾਨ, ਮੈਂ ਕਿਹਾ ਮੰਚ ਤੋਂ ਗੱਲਾਂ ਕਹਿਣੀਆਂ ਬਹੁਤ ਆਸਾਨ ਹੈ, ਇਸ਼ਤਿਹਾਰ ਦੇਣੇ ਬਹੁਤ ਆਸਾਨ ਹੈ, ਪਰ ਤੁਸੀਂ ਪੰਜਾਬ ਦੇ ਸਰਕਾਰੀ ਸਕੂਲਾਂ 'ਚ 27-28 ਲੱਖ ਬੱਚਾ ਜੋ ਪੜ੍ਹ ਰਿਹਾ, ਸਾਡੇ 1.25 ਲੱਖ ਟੀਚਰਸ, ਤੁਸੀਂ ਇਸ ਕ੍ਰਾਂਤੀ ਦਾ ਹਿੱਸਾ ਹੋ, ਤੁਸੀਂ ਦੱਸ ਸਕਦੇ ਹੋ। ਮੈਂ ਇਸ ਬੱਚੀ ਨੂੰ ਪੁੱਛਿਆ, ਮੈਂ ਬੇਟਾ, ਇਹ ਬੱਚੀ ਨੂੰ ਪੁੱਛਿਆ, ਕਦੋਂ ਤੋਂ ਸਰਕਾਰੀ ਸਕੂਲ 'ਚ ਪੜ੍ਹ ਰਹੇ ਹੋ? ਕਹਿੰਦੀ, 8 ਸਾਲ ਹੋ ਗਏ, ਪਹਿਲੀ ਜਮਾਤ ਤੋਂ ਇਹ ਸਰਕਾਰੀ ਸਕੂਲ 'ਚ। ਮੈਂ ਕਿਹਾ, ਕੋਈ ਫਰਕ ਲੱਗ ਰਿਹਾ?
ਇਮਾਨਦਾਰੀ ਨਾਲ ਦੱਸਿਓ, ਜਿਵੇਂ ਅੱਜ ਇਸ ਬੱਚੀ ਨੂੰ ਇੱਥੇ ਮੁੱਖ ਮਹਿਮਾਨ ਬਣਾਇਆ ਅਸੀਂ ਹੋਰ, ਤੇ ਮੈਂ DO ਸਾਹਿਬਾਨਾਂ ਨੂੰ ਵੀ ਕਹੂੰਗਾ, ਡਿਪਟੀ DO ਸਾਹਿਬਾਨਾਂ ਨੂੰ, CHD ਸਾਹਿਬਾਨਾਂ ਨੂੰ, ਬੱਚਿਆਂ ਨੂੰ ਇੰਪਾਵਰ ਕਰੋ। ਬੱਚਿਆਂ ਨੂੰ ਜਾ ਕੇ ਜਦੋਂ ਤੁਸੀਂ ਸਕੂਲ ਵਿਜ਼ਿਟਸ ਜਾਂਦੇ ਹੋ, ਤੁਸੀਂ ਉਹਨਾਂ ਦੇ ਨਾਲ ਇਕੱਲੇ ਗੱਲ ਕਰੋ। ਇੱਥੇ ਕੋਈ ਟੀਚਰਸ ਦੇ ਉੱਤੇ ਕੋਈ ਚੈਕਿੰਗ, ਕੋਈ ਕਿਸੇ ਨੂੰ ਇਹ ਨਹੀਂ, ਕੋਈ ਉਹ ਨਹੀਂ ਕਰਨ ਲੱਗੇ, ਪਰ ਉਹਦੇ ਨਾਲ ਇੱਕ ਕੌਨਫੀਡੈਂਸ ਆਉਂਦਾ ਹੈ। ਟੀਚਰ ਵੀ ਇਸ ਕਰਕੇ ਨਹੀਂ ਦੱਸਦਾ, ਹੁਣ ਚਾਰ ਦੀਵਾਰੀ ਨਹੀਂ ਹੈ, ਇਹਦੇ 'ਚ ਟੀਚਰ ਕੀ ਕਰੂਗਾ? ਇਹ ਤਾਂ ਸਰਕਾਰਾਂ ਦੀ ਕਮੀ ਰਹੀ ਨਾ। ਅਗਰ ਬਾਥਰੂਮ ਨਹੀਂ ਹੈ, ਅਗਰ ਕੋਈ ਸਫਾਈ ਸੇਵਕ ਨਹੀਂ ਹੈ, ਟੀਚਰ ਕੋਲੋਂ ਥੋੜ੍ਹੀ ਸਫਾਈ ਕਰਾਊਗਾ। ਪਰ ਹਾਂ, ਇੱਕ ਸਿਸਟਮ ਦੇ ਜੋ ਫਲਾਜ਼ ਉਹ ਆਣੇ ਚਾਹੀਦੇ ਹੈ, ਤਾਂ ਕਿ ਉਹਨਾਂ ਤੇ ਪਾਲਿਸੀਜ਼ ਬਣ ਸਕਣ, ਉਹਨਾਂ ਤੇ ਕੰਮ ਹੋ ਸਕੇ। ਤੁਸੀਂ ਵੀ ਜਦੋਂ ਵੀ ਸਕੂਲ 'ਚ ਜਾਂਦੇ ਹੋ ਜਾਂ ਕੋਈ ਵੀ ਆਫੀਸਰ ਜਾਂਦਾ, ਬੱਚਿਆਂ ਨਾਲ ਜ਼ਰੂਰ ਗੱਲ ਕਰੋ। ਮੈਂ ਇੱਕ ਵਾਰੀ ਖਰੜ ਦੇ ਇੱਕ ਸਕੂਲ 'ਚ ਗਿਆ, ਮੈਂ ਉੱਥੋਂ ਬੱਚੇ ਸਾਰੇ, ਕਿਉਂਕਿ ਅਸੀਂ ਹੈੱਡਕੁਆਟਰ ਤੇ ਬੈਠ ਕੇ ਵੀ, ਅਸੀਂ ਆਫੀਸਰਸ ਜਾਂ ਐਜ਼ ਮਿਨਿਸਟਰ ਜਦੋਂ ਇਹ ਕਹਿੰਦੇ ਆ ਕਿ ਵਰਦੀਆਂ ਵੰਡੀਆਂ ਗਈਆਂ, ਤਾਂ ਸਾਡੇ ਕੋਲ, ਮੇਰੇ ਕੋਲ ਰਿਪੋਰਟ ਆ ਗਈ ਕਿ ਹਾਂ ਜੀ, ਵਰਦੀਆਂ ਵੰਡੀਆਂ ਗਈਆਂ। ਅਸੀਂ ਕਹਿੰਦੇ ਆ ਕਿਤਾਬਾਂ, ਬੁੱਕਸ ਦੇ ਵਿੱਚ ਬਹੁਤ ਇੰਪਰੂਵਮੈਂਟ ਹੋਇਆ, ਜਿਹੜੇ ਕੀਤੇ ਹੋਏ ਕੰਮਾਂ ਦੇ ਵਿੱਚ ਹੈ, ਕਾਫੀ ਸਮੇਂ ਤੇ ਆਉਣ ਲੱਗ ਗਈਆਂ। ਸਾਡੀ ਕੋਸ਼ਿਸ਼ ਇਹ ਹੈ ਕਿ ਜਿਵੇਂ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਸਕੂਲ ਲੱਗਣ ਵੇਲੇ ਜਦੋਂ ਬੱਚਾ ਨਵੀਂ ਜਮਾਤ ਜਾਂਦਾ ਹੈ, ਉਹਨੂੰ ਇੱਕ ਪੈਕੇਟ ਬਣਾ ਕੇ, ਇਹ ਅਸੀਂ ਕਰਨਾ ਚਾਹੁੰਦੇ ਹਾਂ। ਇਹ ਸਾਡਾ ਡ੍ਰੀਮ ਹੈ, ਇਹ ਸਾਡਾ ਫਰਜ਼ ਬਣਦਾ ਹੈ, ਅਗਰ ਇਹ ਨਹੀਂ ਕਰ ਸਕੇ ਤਾਂ ਮੰਤਰੀ ਹੋਣ ਦਾ ਜਾਂ ਸੈਕਟਰੀ ਹੋਣ ਦਾ, ਆਫੀਸਰਸ ਹੋਣ ਦਾ ਕੋਈ ਫਾਇਦਾ ਨਹੀਂ। ਬਟ ਇਹ ਬਹੁਤ ਵੱਡਾ ਚੈਲੰਜ ਹੈ। ਇਹਦੇ ਵਿੱਚ ਆਪਣੀ ਕਮੀਆਂ, ਕਿੱਥੋਂ ਬਜਟਿੰਗ ਆਣੀ, ਕਿੱਥੋਂ ਫਾਈਨੈਂਸ ਆਣੀ, ਕਿੱਥੋਂ ਕੋਈ ਅਲੱਗ-ਅਲੱਗ ਜਗ੍ਹਾ ਤੋਂ ਕਿਤਾਬ। ਪਰ ਇਹ ਸੁਪਨਾ ਹੈ ਕਿ ਇੱਕ ਬੱਚਾ ਜਦੋਂ 7ਵੀਂ ਤੋਂ 8ਵੀਂ ਜਮਾਤ ਜਾ ਰਿਹਾ ਸਰਕਾਰੀ ਸਕੂਲ 'ਚ, ਜਿਵੇਂ ਉਸ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਇੱਕ ਬੰਡਲ ਮਿਲਦਾ, ਇੱਕ ਪੂਰਾ ਪੈਕਡ ਬੰਡਲ, ਤਾਂ ਕਿ ਟੀਚਰ ਨੂੰ ਇਹ ਨਹੀਂ ਬਾਰ-ਬਾਰ ਜਾ ਕੇ ਟੀਚਰ ਕਦੀ ਕੋਈ ਟੀਚਰ ਜਾ ਕੇ ਕਿਤਾਬ ਲੈ ਕੇ ਆ ਰਿਹਾ, ਅੱਜ ਅੰਗਰੇਜ਼ੀ ਦੀ ਕਿਤਾਬ ਆ ਗਈ, ਅੱਜ ਗਣਿਤ ਦੀ ਆ ਗਈ, ਹੁਣ ਇਹ ਆ ਗਿਆ, ਹੁਣ ਇਹ ਆ ਗਿਆ। ਇਹ ਸਿਸਟਮ ਖਤਮ ਹੋ। ਮੈਂ ਨਹੀਂ ਕਹਿੰਦਾ ਕਿ ਇਸੀ ਸਾਲ ਕਰ ਦਾਂਗੇ, ਪਰ ਅਸੀਂ ਇਸ ਦੇ ਲਈ ਏਮ ਕਰ ਰਹੇ ਹਾਂ। ਸਾਡੀ ਇਹ ਕੋਸ਼ਿਸ਼ ਹੈ, ਸਾਡਾ ਇਹ ਸੁਪਨਾ ਹੈ, ਸਾਡੇ ਕਰਨ ਵਾਲੇ ਕੰਮਾਂ ਦੇ ਵਿੱਚੋਂ ਇਹ ਸਾਡਾ ਖੁਆਬ ਹੈ ਕਿ ਅਸੀਂ ਕਰਨਾ ਚਾਹੁੰਦੇ ਹਾਂ। ਉਸ ਜਗ੍ਹਾ ਜਾ ਕੇ ਦੇਖਿਆ ਤਾਂ ਪਤਾ ਲੱਗਿਆ ਕਿ ਸਕੂਲ ਦੇ ਵਿੱਚ ਬੱਚਿਆਂ ਦਾ ਜਿਹੜਾ ਵਾਸ਼ਰੂਮ ਉਹ ਕੰਮ ਨਹੀਂ ਕਰ ਰਿਹਾ, ਪਰ MIS ਦੇ ਉੱਤੇ ਉਹ ਸਕੂਲ ਸ਼ੋਅ ਨਹੀਂ ਕਰ ਰਿਹਾ ਕਿ ਉੱਥੇ ਟਾਇਲਟ ਦੀ ਲੋੜ ਹੈ। ਪਤਾ ਲੱਗਿਆ ਕਿ ਬਹੁਤ ਸਾਰੇ ਬੱਚੇ, 10 ਤੋਂ 20% ਇੱਦਾਂ ਦੇ ਆ ਜਿਨ੍ਹਾਂ ਨੂੰ ਵਰਦੀ ਨਹੀਂ ਮਿਲੀ, ਜਿਨ੍ਹਾਂ ਨੂੰ ਕਿਤਾਬ ਨਹੀਂ ਮਿਲੀ, ਪਰ ਐਟ ਹੈੱਡ ਆਫਿਸ ਸਾਨੂੰ ਪਤਾ ਲੱਗ ਗਿਆ, ਰਿਪੋਰਟ ਆ ਰਹੀ ਹੈ, 100% ਹੋ ਗਿਆ। ਇਹਦਾ ਮਤਲਬ ਮਿਸਮੈਚ ਹੈ। ਜਦੋਂ ਤੱਕ ਆਖਰੀ ਬੱਚੇ ਤੱਕ ਸਮਾਨ ਨਹੀਂ ਪਹੁੰਚੂਗਾ ਜਾਂ ਉਹਦੇ ਤੱਕ, ਤਾਂ ਉਹ ਬੱਚਿਆਂ ਨੂੰ ਮੈਂ ਲੈ ਕੇ ਆਇਆ, ਆਪਣੇ ਸਾਰੇ ਆਫੀਸਰਸ ਨੂੰ। ਉਸ ਸਕੂਲ 'ਚ ਬਹੁਤ ਸਾਰੀ ਕਮੀਆਂ ਵੀ ਸੀ ਤੇ ਇਸ ਗੱਲ ਨੂੰ ਸਾਲ ਡੇਢ ਸਾਲ ਹੋ ਗਿਆ। ਪਿੱਛੇ ਜਿਹੇ ਮੈਂ ਇੱਕ ਦਿਨ ਮੋਹਾਲੀ ਬਾਜ਼ਾਰ ਦੇ ਵਿੱਚ ਸੀਗਾ ਤੇ ਇੱਕ ਬੱਚਾ ਆ ਕੇ, ਦੇਖੋ, ਇਹ ਅਸਲੀ ਤੁਹਾਨੂੰ ਲੱਗਦਾ ਹੈ ਕਿ ਇਹ ਜੋ ਉਹ ਮਨ ਨੂੰ ਜੋ ਸਕੂਨ ਆਉਂਦਾ, ਜੋ ਮਨ ਨੂੰ ਸ਼ਾਂਤੀ ਆਉਂਦੀ ਹੈ। ਤੇ ਬੱਚਾ ਮੈਨੂੰ ਆ ਕੇ ਮਿਲਿਆ, ਕਹਿੰਦਾ, "ਸਰ, ਤੁਸੀਂ ਸਾਡੇ ਸਕੂਲ ਆਏ ਸੀ।" ਮੈਂ ਕਿਹਾ, "ਬੇਟਾ, ਕਿਹੜੇ ਸਕੂਲ 'ਚ ਪੜ੍ਹਦੇ ਹੋ?"
ਤੇ ਕਹਿੰਦਾ, "ਜੀ, ਮੈਂ ਖਰੜ ਸਕੂਲ 'ਚ ਪੜ੍ਹਦਾ।" ਤਾਂ ਮੈਨੂੰ ਯਾਦ ਆ ਗਿਆ ਕਿ ਹਾਂ, ਮੈਂ ਖਰੜ ਸਕੂਲ 'ਚ ਗਿਆ ਸੀ ਯਾਰ, ਉੱਥੇ ਪ੍ਰੋਮਿਸ ਤਾਂ ਬਹੁਤ ਕੁਝ ਕੀਤਾ ਸੀ ਤੇ ਮੇਰੇ ਮਨ 'ਚ ਡਰ ਸੀਗਾ। ਮੈਂ ਕਿ ਕਾਫੀ ਵਰਦੀਆਂ ਤਾਂ ਰਿਜ਼ੋਲਵ ਕਰਤੀਆਂ, ਵਾਸ਼ਰੂਮ ਵੀ, ਪਰ ਕਾਫੀ ਕੁਝ ਹੋ ਗਿਆ ਸੀ। ਮੈਂ ਉਸ ਬੱਚੇ ਨੂੰ ਪੁੱਛਿਆ ਕਿ ਬੇਟਾ, ਤੁਹਾਡੇ ਸਕੂਲ 'ਚ ਕੋਈ ਬਦਲਾਵ ਆਇਆ ਉਸ ਤੋਂ ਬਾਅਦ? ਓਨੈਸਟ ਦੱਸਿਓ। ਤਾਂ ਸਾਡੇ ਕੋਲ ਇੱਕ ਕੋਈ ਗ੍ਰਾਂਟ ਪਈ ਸੀ, ਕੋਈ CSR ਦੀ, ਅਸੀਂ 60 ਲੱਖ ਰੁਪਏ, ਮੈਨੂੰ ਯਾਦ ਆਇਆ, ਮੈਂ ਉਸ ਸਕੂਲ 'ਚ ਭੇਜਿਆ। ਉਸ ਸਕੂਲ ਦੇ ਕਈ ਕਮਰੇ ਜਿਹੜੇ ਰੈਨੋਵੇਟ ਹੋ ਗਏ, ਨਵੇਂ ਟਾਇਲਟਸ ਬਣੇ, ਤੇ ਉਹ ਬੱਚਾ ਆਪ ਜਾ ਕੇ ਬੋਲ ਰਿਹਾ ਸੀ, ਆਪ ਮੈਨੂੰ ਦੱਸਿਆ, ਤੇ ਮੈਨੂੰ ਲੱਗਿਆ ਕਿ ਇਹ ਇਹ ਵਰਕ ਹੈ। ਮੈਂ ਆਪਣੇ ਹਲਕੇ 'ਚ ਜਦੋਂ ਪਿੰਡਾਂ 'ਚ ਜਾਂਦਾ, ਪਿੰਡਾਂ ਦੇ ਵਿੱਚ ਹਰ ਕਿਸੇ ਦੀ ਕੋਈ ਬਦਲੀ ਨਹੀਂ ਹੋਈ, ਕਿਸੇ ਦਾ ਕੋਈ, ਕਿਸੇ ਦੀ ਕੋਈ ਨਾਲੀ ਗਲੀ, ਹਜੇ ਅਸੀਂ ਉੱਥੇ ਹੀ ਫਸੇ। ਪਰ ਮੇਰੀ ਇਹ ਕੋਸ਼ਿਸ਼ ਹੁੰਦੀ ਹੈ ਕਿ ਮੈਂ ਇਕੱਠ 'ਚੋਂ ਦੇਖਦਾ ਜਿਹੜੇ ਬੱਚੇ ਖੜੇ ਆ ਪਿੰਡ ਦੇ, ਮੈਂ ਉਹਨਾਂ ਨੂੰ ਬੁਲਾ ਲੈਂਦਾ, ਆਓ ਮੰਚ ਤੇ ਆਓ। ਮੈਂ ਉਹਨੂੰ ਕਿਹਾ ਕਿ ਹਾਂ, ਹੋ ਸਕਦਾ ਮੈਂ ਤੁਹਾਡਾ ਇਹ ਕੰਮ ਨਾ ਕੀਤਾ ਹੋਣ, ਪਰ ਇਹ ਤੁਹਾਡੇ ਪਿੰਡ ਦੇ ਬੱਚੇ ਆ ਜਿਹੜੇ ਸਰਕਾਰੀ ਸਕੂਲ 'ਚ ਪੜ੍ਹਦੇ ਆ, ਵੀ ਹੁਣ ਮੈਂ ਮਾਈਕ ਇਹਨਾਂ ਨੂੰ ਦੇਣ ਲੱਗਿਆ ਤੇ ਤੁਹਾਨੂੰ ਬੱਚਿਓ ਸਹੁੰ ਹੈ, ਤੁਸੀਂ ਕੋਈ ਚੀਜ਼ ਨਾ, ਤੁਹਾਨੂੰ ਮੈਂ ਪਹਿਲਾਂ ਮਿਲਿਆ, ਤੁਸੀਂ ਉਹ ਸੱਚ ਬੋਲਣਾ ਹੈ ਕਿ ਤੁਹਾਡੇ ਸਕੂਲ 'ਚ ਕੀ। ਬੱਚੇ ਆਪਣੇ ਬੋਲਦੇ ਜੀ, ਸਾਡੇ ਸਿਕਿਉਰਿਟੀ ਗਾਰਡ ਆ ਗਏ, ਸਾਡੇ ਆਹ ਆ ਗਏ, ਸਾਡੇ ਜੀ ਆਹ ਪੈਨਲ ਲੱਗ ਗਿਆ, ਸਾਡੇ ਆਹ ਬਦਲਾਵ ਆ ਗਿਆ। ਸੋ ਆਪ ਸਭ ਨੂੰ ਵੀ ਬੇਨਤੀ ਹੈ ਕਿ ਤੁਸੀਂ ਜਿੱਥੇ ਆ ਮਿਸ਼ਨ ਆਰੰਭ, ਜਿੰਨਾ ਪੇਰੈਂਟ ਟੀਚਰ ਇੰਗੇਜਮੈਂਟ ਵਧਾਓਗੇ ਆਪਣੇ ਪਿੰਡਾਂ 'ਚ, ਜਿੱਥੇ ਜਿੱਥੇ ਤੁਸੀਂ ਸੇਵਾ ਅਦਾ ਕਰ ਰਹੇ ਹੋ, ਜਿਸ ਜਿਸ ਸਕੂਲ 'ਚ ਅਦਾ ਕਰ ਰਹੇ ਹੋ, you are the biggest brand ambassador. ਇਹ ਤੇ ਨਾ ਤੁਸੀਂ, ਇਹ ਸਰਕਾਰ ਦਾ ਕੰਮ ਨਹੀਂ ਹੈ, ਇਹ ਆਪਣੇ ਵਿਭਾਗ ਦਾ ਕੰਮ ਹੈ। ਸਾਡਾ ਇੱਕ ਖੁਆਬ ਹੈ ਕਿ ਸਾਡਾ ਵਿਭਾਗ ਜਿਹੜਾ ਇੰਨਾ ਸ਼ਾਨਦਾਰ ਤਰੱਕੀ ਕਰੇ, ਉਹ ਤਰੱਕੀ ਤੇ ਅਸਲੀ ਸੰਭਵ ਉਸ ਦਿਨ ਹੋਗੀ ਜਦੋਂ ਤੁਹਾਨੂੰ ਸਭ ਤੋਂ ਵੱਡਾ ਚੈਲੰਜ, ਜੋ ਪੈਰਾਮੀਟਰ ਹੈ ਕਿ ਹਾਂ, ਉਸ ਦਿਨ ਤੁਸੀਂ ਕਹਿ ਸਕੋਗੇ ਕਿ ਸਿੱਖਿਆ ਵਿਭਾਗ ਕਾਮਯਾਬ ਹੋ ਗਿਆ, ਜਿਸ ਦਿਨ ਬਤੌਰ ਐਜੂਕੇਸ਼ਨ ਮਿਨਿਸਟਰ, ਜਿਸ ਦਿਨ ਬਤੌਰ ਐਜੂਕੇਸ਼ਨ ਸੈਕਟਰੀ, ਜਿਸ ਦਿਨ ਬਤੌਰ DO, ਜਿਸ ਦਿਨ ਬਤੌਰ ਪ੍ਰਿੰਸੀਪਲ, ਹੈਡਮਾਸਟਰ, ਹੈਡ ਟੀਚਰ ਤੇ ਇੱਕ ਟੀਚਰ ਨੂੰ ਇਹ ਲੱਗੇ ਕਿ ਮੈਂ ਆਪਣਾ ਬੱਚਾ ਸਰਕਾਰੀ ਸਕੂਲ 'ਚ ਪੜ੍ਹਾ ਸਕਦਾ। ਇਸ ਤੋਂ ਥੱਲੇ ਕੁਝ ਵੀ ਨਾ ਮਨਜ਼ੂਰ। ਇਸ ਤੋਂ ਵੱਡਾ ਕਿਉਂ ਨਹੀਂ, ਕੋਈ ਵੀ ਮਾਤਾ ਪਿਤਾ ਆਪਣੇ ਬੱਚੇ ਨੂੰ ਇੱਕ ਲੈਵਲ ਦੇ ਥੱਲੇ ਸਕੂਲ 'ਚ ਨਹੀਂ ਪਾਊਗਾ। ਮੈਂ ਇੱਕ ਪ੍ਰਾਈਵੇਟ ਸਕੂਲ ਦੇ ਫੰਕਸ਼ਨ 'ਚ ਗਿਆ ਤੇ ਉਹਦੇ ਵਿੱਚ ਜਿਵੇਂ ਫੈਸਿਲਿਟੇਸ਼ਨ ਇੱਥੇ ਹੋਈ ਹੈ ਤੁਹਾਡੇ ਟੀਚਰਸ ਦੀ, ਜਿਹੜੇ ਬੱਚਿਆਂ ਨੇ ਟੌਪ ਕੀਤਾ, ਉਹਨਾਂ ਸਾਰਿਆਂ ਨੂੰ ਮੈਂ ਗੋਲਡ ਮੈਡਲ ਦੇਣੇ ਸੀ, ਗੋਲਡ, ਸਿਲਵਰ, ਬ੍ਰੌਂਜ਼। ਉਹਨੀ 2-3 ਸਾਲਾਂ ਦੇ ਬੱਚੇ ਬੁਲਾਏ ਹੋਏ ਸੀ ਤੇ 20-25 ਬੱਚੇ, ਕਿਸੇ ਦੇ 99%, ਕਿਸੇ ਦੇ 97%, ਤੇ ਹੁਣ ਕੋਈ ਬੱਚਾ IIT 'ਚ ਹੈ, ਕੋਈ ਕਿਤੇ ਹੈ, ਕੋਈ ਕਿਤੇ। ਤੇ ਜਦੋਂ ਨਾਲ ਪੇਰੈਂਟਸ ਵੀ ਆਣ, ਕਿਉਂਕਿ ਕਈ ਸਾਰੇ ਬੱਚੇ ਹੁਣ ਆਪਣੇ ਕਾਲਜਸ ਤੱਕ, ਕਈਆਂ ਦੇ ਸਿਰਫ ਪੇਰੈਂਟਸ ਹੀ ਆਏ। ਜਦੋਂ ਮੈਂ ਸਟੇਜ ਤੇ ਖੜਾ ਤੇ ਮੈਂ ਇੱਕ ਗੱਲ ਆਪਣੇ ਮਨ 'ਚ, ਜਿਹੜਾ ਮੇਰੇ ਸਰਵੇ ਚੱਲ ਰਹੇ, ਮੈਜੋਰਿਟੀ ਆਪਣੇ ਆਪ ਆ ਕੇ, ਮੈਜੋਰਿਟੀ ਆਫ ਪੇਰੈਂਟਸ ਆ ਕੇ, "ਸਰ, ਅਸੀਂ ਤੁਹਾਡੇ ਵਿਭਾਗ 'ਚ ਹਾਂ ਜੀ, ਅਸੀਂ ਇੱਥੇ ਸਕੂਲ 'ਚ ਟੀਚਰ ਹਾਂ ਜੀ, ਇੱਥੇ ਲੈਕਚਰਰ ਹਾਂ।" ਇੱਕ ਟੀਚਰ ਆਪਣੇ ਬੱਚੇ ਨੂੰ, majority of them were children of teachers.
ਮੈਂ ਅਗਰ ਕਹੂੰਗਾ 80%। ਫਿਰ ਇੱਕ ਟੀਚਰ ਨੂੰ ਆਪਣੇ ਬੱਚੇ ਨੂੰ ਪੜ੍ਹਾਉਣਾ ਆਉਂਦਾ, ਉਹਨੂੰ ਪਤਾ ਹੈ ਕਿ ਵਿੱਦਿਆ ਦੀ ਅਹਿਮੀਅਤ ਕੀ ਹੈ, ਉਹਨੂੰ ਪਤਾ ਹੈ ਕਿ ਐਗਜ਼ਾਮ ਲਈ ਕਿਵੇਂ ਪ੍ਰਿਪੇਅਰ ਕਰਾਉਣਾ। ਅਗਰ ਅਸੀਂ ਆਪਣੇ ਬੱਚਿਆਂ ਨੂੰ ਇੱਦਾਂ ਕਰ ਸਕਦੇ ਹਾਂ ਤਾਂ ਬਾਕੀ ਵੀ ਕਰੀਏ। ਤੇ ਬਦਲਾਵ ਆ ਰਿਹਾ ਹੈ। ਹੁਣ ਜਦੋਂ ਆਹ ਪੇਰੈਂਟ ਟੀਚਰ ਮੀਟਿੰਗ ਸੀ, ਮੈਂ ਸੀਐਮ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਸਰ ਆਪ ਜੀ ਵੀ, ਤੇ ਉਹ ਹਮੇਸ਼ਾ ਆਉਂਦੇ ਵੀ ਹੈ। ਉਹ ਕਹਿੰਦੇ, "ਕਿੱਥੇ ਚੱਲੀਏ?" ਮੈਂ ਕਿਹਾ, ਮੈਨੂੰ ਬਹੁਤ ਖੁਸ਼ੀ ਹੋਊਗੀ ਕਿ ਤੁਸੀਂ ਮੇਰੇ ਹਲਕੇ 'ਚ ਹੀ ਚੱਲ ਪਓ। ਉਹ ਕਹਿੰਦੇ, "ਯੈਸ, ਠੀਕ ਹੈ, ਡਨ।" ਅੱਛਾ, ਹੁਣ ਮੈਂ ਸੱਚੀ ਸ਼ਾਮੀ 6 ਵਜੇ ਫਾਈਨਲ ਹੋਇਆ ਤੇ ਕੋਈ ਤਿਆਰੀ ਨਹੀਂ, ਮੈਂ ਕੋਈ ਚੈੱਕ ਨਹੀਂ ਕੀਤਾ, ਕੋਈ ਕੁਛ, ਕੋਈ ਪ੍ਰੈਪਰੇਸ਼ਨ। ਉਸੀ ਵਕਤ ਮੈਂ ਬਸ ਪ੍ਰਿੰਸੀਪਲ ਨੂੰ ਇਨਫੋਰਮ ਕਰਤਾ ਜੀ, ਕੱਲ੍ਹ ਸੀਐਮ ਸਾਹਿਬ ਆਉਣਗੇ। ਤੇ ਅਗਲੇ ਦਿਨ ਮੈਂ ਸਵੇਰੇ ਉੱਥੇ ਅਰਲੀ ਜ਼ਰੂਰ ਪਹੁੰਚ ਗਿਆ, 10 ਵਜੇ। ਪਹਿਲਾਂ ਜਾ ਕੇ ਦੇਖਿਆ ਕਿ ਹਾਂ, ਉਹ ਸਕੂਲ ਦੇ ਵਿੱਚ ਜੀ ਬੱਚੇ ਜ਼ਮੀਨ ਤੇ ਬੈਠਦੇ ਸੀ, ਕਮਰਿਆਂ ਦੀ ਬੁਰੀ ਹਾਲਤ ਸੀ, ਬੁਰੀ ਹਾਲਤ। ਇਨਫਰਾਸਟ੍ਰਕਚਰ ਦੇ ਕੰਮ ਦੇ ਵਿੱਚ 1.5 ਕਰੋੜ ਦਾ ਕੰਮ ਹੋ ਚੁੱਕਿਆ ਸੀ, ਅੱਧਾ ਸਕੂਲ ਬਿਲਕੁਲ ਐਨ ਵਧੀਆ ਬਣ ਗਿਆ, ਅੱਧੇ 'ਚ ਅਜੇ ਕੰਮ ਚੱਲ ਰਿਹਾ ਸੀ। ਤਾਂ ਮੈਨੂੰ ਬੜੀ ਖੁਸ਼ੀ ਹੈ, ਮੈਂ ਕਿਹਾ ਸ਼ੁਕਰ ਹੈ, ਲਾਜ ਰਹਿ ਗਈ, ਇਨਫਰਾਸਟ੍ਰਕਚਰ ਵਾਈਜ਼ ਦਾ ਕੰਮ ਕਰਤਾ। ਪਰ ਹੁਣ ਬੱਚੇ ਜਦੋਂ ਸਰ, ਤੁਸੀਂ ਮੇਰੇ ਹਲਕੇ ਦੇ ਜਿਹੜੇ ਬੈਸਟ ਦੋ ਪ੍ਰਾਈਵੇਟ ਸਕੂਲਸ ਹੈ, ਮਾਊਂਟ ਕਾਰਮਲ ਤੇ ਸੈਂਟ ਮੇਰੀ, ਹਰ ਸਾਲ ਹੁਣ ਐਡਮਿਸ਼ਨਾਂ ਦਾ ਦੌਰ ਸ਼ੁਰੂ ਹੋ ਜਾਣਾ, 50-50, 100-100 ਐਡਮਿਸ਼ਨਾਂ ਦੀ ਸਿਫਾਰਿਸ਼ ਹੈ ਉਸ ਸਕੂਲਾਂ ਦੇ ਲਈ। ਉਸ ਸਕੂਲ ਦੇ ਵਿੱਚੋਂ ਬੱਚੇ ਸਕੂਲ ਆਫ ਐਮੀਨੈਂਸ ਚ ਆਏ ਆ ਤੇ ਉਹਨਾਂ ਦਾ ਕੌਨਫੀਡੈਂਸ ਦੇਖਣ ਵਾਲਾ। ਤੇ ਉਹਨੇ ਇਹ ਗੱਲ ਕਹੀ, ਸੱਚੀ ਮੈਂ ਕਿਸੇ ਨੂੰ ਨਹੀਂ ਜਾਣਦਾ ਸੀ, it was not planted. ਉਹਨੇ ਇਹ ਗੱਲ ਕਹੀ ਕਿ "Sir, School of Eminence is better than those school." ਤੇ ਉਹਨਾਂ ਦੇ ਵਿੱਚੋਂ ਹੀ ਇੱਕ ਬੱਚਾ ਟੀਚਰ ਦਾ ਸੀ। ਫਿਰ ਮੈਂ ਮੈਮ ਨੂੰ ਪੁੱਛਿਆ, ਉਹ ਸਾਡੇ ਹਲਕੇ 'ਚ ਹੀ ਕਿਸੇ ਸਕੂਲ 'ਚ ਪੜ੍ਹਾਉਂਦੇ ਆ। ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੀ, "ਸਰ, ਅੱਜ ਤੱਕ ਕਦੀ, ਮੈਨੂੰ ਪਤਾ ਸੀ," ਕਹਿੰਦੀ, "ਅੱਜ ਤੱਕ ਸਾਨੂੰ ਕਦੀ ਮੌਕਾ ਹੀ ਨਹੀਂ ਮਿਲਿਆ ਸਰਕਾਰ, ਤੁਸੀਂ ਉੱਦਾਂ ਦੇ ਸਕੂਲ ਬਣਾਤੇ।" ਮੈਂ ਹਮੇਸ਼ਾ, ਮੈਨੂੰ ਨਹੀਂ ਪਤਾ ਸੀ ਮੈਂ ਕਦੀ ਸਿੱਖਿਆ ਮੰਤਰੀ ਬਣੂੰਗਾ, ਪਰ ਮੈਨੂੰ ਅੱਜ ਵੀ ਯਾਦ ਹੈ, 3-4 ਸਾਲ ਪਹਿਲਾਂ ਕਿਸੇ ਕੋਈ ਗੱਲਬਾਤ ਚੱਲ ਰਹੀ ਸੀ, ਕੋਈ ਡਿਬੇਟ ਚੱਲ ਰਹੀ ਸੀ। ਉਹ ਕਹਿੰਦੇ ਸੀ ਵੀ ਲੀਡਰਾਂ ਤੇ ਅਫਸਰਾਂ ਦੇ ਬੱਚੇ ਕਿਉਂ ਨਹੀਂ ਸਰਕਾਰੀ ਸਕੂਲਾਂ 'ਚ ਪੜ੍ਹਦੇ? ਮੈਂ ਉਹਨਾਂ ਨੂੰ ਕਿਹਾ ਸੀ, ਤੁਹਾਡਾ ਸਵਾਲ ਗਲਤ ਹੈ। ਤੁਹਾਡੇ ਸਵਾਲ, ਉਹ ਕਹਿੰਦੇ, ਸਵਾਲ ਕਿਵੇਂ ਗਲਤ ਹੈ? ਮੈਂ ਕਿਹਾ, ਤੁਸੀਂ ਇਹ ਦੱਸੋ, ਕਿਹੜੇ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਵਧੀਆ ਨੇ? ਕਹਿੰਦੇ, ਭਾਵ ਕੀ ਹੋਇਆ? ਮੈਂ ਕਿਹਾ, ਲੀਡਰ ਤੇ ਅਫਸਰ ਮੁਫਤਖੋਰੀ ਦੇ ਸਭ ਤੋਂ ਵੱਧ ਸ਼ੌਕੀਨ ਹੁੰਦੇ ਆ। ਜਿਸ ਦਿਨ ਤੁਸੀਂ ਸਰਕਾਰੀ ਸਕੂਲ ਪ੍ਰਾਈਵੇਟ ਦੇ ਨਾਲੋਂ ਵਧੀਆ ਬਣਾ ਦਿੱਤੇ, ਹਰ ਲੀਡਰ ਤੇ ਹਰ ਅਫਸਰ ਦਾ ਬੱਚਾ ਸਰਕਾਰੀ ਸਕੂਲ 'ਚ ਹੀ ਪੜ੍ਹੂਗਾ। ਅੱਜ ਤਰਾਸਦੀ ਇਹ ਹੈ ਕਿ ਸਾਡੇ ਕੋਲ ਉੱਦਾਂ ਦਾ ਸਕੂਲ ਹੀ ਨਹੀਂ ਹੈ, ਅਸੀਂ ਬਣਾ ਹੀ ਨਹੀਂ ਸਕੇ। ਪਰ ਹੁਣ ਤੁਸੀਂ ਸਕੂਲ ਆਫ ਐਮੀਨੈਂਸ, ਜਦੋਂ ਵੀ ਕਦੀ ਅੰਮ੍ਰਿਤਸਰ ਜਾਂਦੇ ਹੋ, ਮੇਰੀ ਬੇਨਤੀ ਹੈ, ਤੁਹਾਡਾ ਵਿਭਾਗ ਹੈ, ਤੁਹਾਡੇ ਲਈ ਤਾਂ ਹਮੇਸ਼ਾ ਦਰਵਾਜ਼ੇ ਖੁੱਲ੍ਹੇ ਹੈ, ਜ਼ਰੂਰ ਜਾ ਕੇ ਛੇਹਰਟਾ ਸਕੂਲ ਦੇਖ ਕੇ ਆਇਓ। ਜ਼ਰੂਰ ਤੁਸੀਂ ਆਹ ਬੱਚੀ ਦਾ ਸਕੂਲ ਹੈ, ਇਹਦੀ ਬਿਲਡਿੰਗ ਦੇਖਿਓ। ਇੰਦਰਾਪੁਰੀ ਸਕੂਲ ਹੈ ਲੁਧਿਆਣਾ, ਉਹਦੀ ਬਿਲਡਿੰਗ ਦੇਖਿਓ। ਹੋਰ ਵੀ ਬਹੁਤ ਸਾਰੇ ਜਿਹੜੇ ਸਕੂਲ ਹੈ, SOE Bhadson ਹੈ, ਉਹ ਦੇਖਿਓ। ਬਹੁਤ ਸਾਰੇ ਸਕੂਲ ਹੈ, ਉਹਨਾਂ ਦਾ ਇਨਫਰਾਸਟ੍ਰਕਚਰ। ਮੈਨੂੰ ਬਤੌਰ ਸਿੱਖਿਆ ਮੰਤਰੀ ਕਈ ਪ੍ਰਾਈਵੇਟ ਸਕੂਲਾਂ 'ਚ ਵੀ ਜਾਣਾ ਪੈਂਦਾ ਹੈ। ਪ੍ਰਾਈਵੇਟ ਸਕੂਲਾਂ ਦੇ, ਇਸੀ ਜਿੱਥੇ ਆਪਾਂ ਖੜ੍ਹੇ ਹਾਂ ਮੈਕਸੀਪਾ, ਇਹਦੇ ਨਾਲ ਦੋ ਪੰਜਾਬ ਦੇ ਸਭ ਤੋਂ ਮਹਿੰਗੇ ਤੇ ਨਾਮੀ ਸਕੂਲ ਹੈ, ਜਾਮ ਲੱਗਿਆ ਹੁੰਦਾ। ਇਸ ਵਕਤ ਜਦੋਂ ਮੈਂ ਆਇਆ ਸੀ ਤਾਂ ਪੂਰੀ ਸੜਕ ਬੰਦ ਹੁੰਦੀ ਹੈ, ਆਡੀ, BMW, ਮਹਿੰਗੀਆਂ ਮਹਿੰਗੀਆਂ ਗੱਡੀਆਂ। ਤੁਸੀਂ ਇਸ ਸਕੂਲ ਦੀ ਬਿਲਡਿੰਗ ਤੇ ਸਾਡੇ ਸਕੂਲ ਆਫ ਐਮੀਨੈਂਸ ਛੇਹਰਟਾ ਤੁਸੀਂ ਕੰਪੇਅਰ ਕਰ ਲਿਓ, ਤੁਸੀਂ ਆਪ ਜੱਜ ਕਰੋਗੇ that school is better infrastructure wise। ਅਸੀਂ ਇੰਨੇ ਸ਼ੌਂਕ ਨਾਲ ਕੰਮ ਕਰ ਰਹੇ ਹਾਂ। ਮੈਂ ਅਖੀਰ ਦੇ ਵਿੱਚ ਅੱਜ ਫਿਰ ਬਾਲ ਦਿਵਸ ਦੇ ਉੱਤੇ ਜਿੱਥੇ ਆਪ ਸਭ ਨੂੰ ਮੁਬਾਰਕਬਾਦ ਦਿੰਦਾ, ਤੇ ਚਿਲਡਰਨਸ ਡੇ ਸਿਰਫ ਬੱਚਿਆਂ ਦਾ ਦਿਨ ਨਹੀਂ ਹੈ, ਚਾਹੇ ਉਮਰ ਜਿੰਨੀ ਮਰਜ਼ੀ ਹੋ ਜਾਵੇ, ਸਾਡੇ ਸਾਰਿਆਂ ਦੇ ਵਿੱਚ ਇੱਕ ਬੱਚਾ ਹੁੰਦਾ ਹੈ ਤੇ ਆਪ ਸਭ ਦੇ ਵਿੱਚ ਉਸ ਬੱਚੇ ਨੂੰ ਸਲਾਮ, ਉਸ ਬੱਚੇ ਨੂੰ ਮੁਬਾਰਕਬਾਦ। ਤੇ ਇਸ ਪੂਰੀ ਟੀਮ ਦੀ, ਰਾਕੇਟ ਲਰਨਿੰਗ ਦੀ ਟੀਮ ਨੂੰ ਤੇ ਸਾਰੀ ਟੀਮ ਨੂੰ ਜਿਹਨੇ ਬੈਕ ਐਂਡ ਦੇ ਉੱਤੇ ਬਹੁਤ ਕੰਮ ਕੀਤਾ। ਤੇ ਆ ਮੈਂ ਜਿੰਨੇ ਕੰਮ ਗਿਣਾਏ ਹੈ, ਇਹ ਮੈਂ ਨਹੀਂ ਕੀਤੇ ਜੀ, ਇਹ ਮੈਂ ਨਹੀਂ ਕੀਤੇ। It's always a team work। ਸਾਡੇ ਆਫੀਸਰਸ ਸਭ ਤੋਂ ਸ਼ਾਨਦਾਰ ਟੀਮ ਹੈ। ਮੈਂ ਗੱਲ ਮਾਣ ਨਾਲ ਕਹਿ ਸਕਦਾ ਕਿ ਪੰਜਾਬ ਦੇ ਸਭ ਤੋਂ ਹੋਣਹਾਰ ਵਧੀਆ ਆਫੀਸਰਸ ਸਾਡੇ ਵਿਭਾਗ 'ਚ ਕੰਮ ਕਰਦੇ ਨੇ। ਇਹ ਇਹਨਾਂ ਦੀ ਮਿਹਨਤ ਹੈ। ਕ੍ਰੈਡਿਟ ਹਮੇਸ਼ਾ ਪੋਲੀਟੀਸ਼ੀਅਨ ਆ ਕੇ ਲੈ ਜਾਂਦੇ ਆ, ਬਟ ਇਹ ਇਹਨਾਂ ਦੀ ਮਿਹਨਤ ਹੈ। ਇਹ ਬਹੁਤ ਮਿਹਨਤ ਕਰਦੇ ਆ ਸਾਡੇ ਸੁਪਨਿਆਂ ਨੂੰ। ਸਰਕਾਰ ਦਾ ਇੱਕ ਸੁਪਨਾ ਹੈ, ਮੁੱਖ ਮੰਤਰੀ ਸਾਹਿਬ ਦੇ ਸੁਪਨਿਆਂ ਨੂੰ, ਜਾਂ ਅਗਰ ਮੈਂ ਕੋਈ ਸੋਚਾਂ, ਉਸ ਨੂੰ ਜ਼ਮੀਨੀ ਪੱਧਰ ਤੱਕ ਲੈ ਕੇ ਜਾਣ ਦੇ ਲਈ ਬਹੁਤ ਸਾਰੀ ਕਠਿਨਾਈਆਂ ਹੁੰਦੀਆਂ। ਅਸੀਂ ਤਾਂ ਕਹਿ ਦਿੰਦੇ ਹਾਂ ਇਹ ਸਕੂਲ ਬਣਾ, ਪਰ ਉਹਨੂੰ ਜ਼ਮੀਨ ਤੱਕ ਲੈ ਕੇ ਜਾਣਾ। So this is the team, ਸਾਡੀ SCERT ਦੀ ਟੀਮ, ਸਾਡੇ ਹੈੱਡ ਆਫਿਸ ਦੀ ਟੀਮ ਤੇ ਆਪ ਸਭ ਟੀਚਰਸ ਜਿੱਥੇ ਇੱਥੇ ਪੜ੍ਹਾ ਰਹੇ ਹੋ, ਤੁਸੀਂ ਸਾਡਾ ਮਾਣ ਹੋ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਮੈਨੂੰ ਆਸ ਹੈ ਕਿ ਮਿਸ਼ਨ ਆਰੰਭ ਜਿਹੜਾ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਨਵੀਂ ਮਿਸਾਲ ਪੈਦਾ ਕਰੂਗਾ ਤੇ ਬਹੁਤ ਸਾਰੇ ਦੂਜੀਆਂ ਜਿਹੜੇ ਸੂਬੇ ਹੈ, ਉਹ ਸਾਡੇ ਤੋਂ ਸਿੱਖਣਗੇ। ਇੱਕ ਵਾਰੀ ਆਪ ਸਭ ਦਾ ਦੁਬਾਰਾ ਬਹੁਤ ਬਹੁਤ ਧੰਨਵਾਦ।